ਅੱਜ ਆਪਾਂ ਗੱਲ ਕਰਾਂਗੇ Gap Up opening ਤੇ Gap Down opening ਬਾਰੇ। ਸੋ Nifty ਦੇ ਵਿੱਚ ਅਗਲੇ ਦਿਨ Nifty ਦੇ ਵਿੱਚ Gap Up opening ਹੋਣੀ ਹੈ ਜਾਂ ਫਿਰ Gap Down opening ਹੋਣੀ ਹੈ, ਇਹ ਪਤਾ ਕਰਨ ਵਾਸਤੇ ਤੁਹਾਨੂੰ ਦੋ ਦੋ ਚੀਜ਼ਾਂ, Gap Up opening ਬਾਰੇ ਦੋ ਚੀਜ਼ਾਂ ਤੇ ਦੋ ਚੀਜ਼ਾਂ Gap Down opening ਬਾਰੇ ਦੱਸਾਂਗੇ। ਪਰ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਨਾ ਦੇਖੋ, ਕੁਝ ਨਵੇਂ ਵੀਰ ਭੈਣ ਵੀ ਹੋਣਗੇ ਤੇ ਕੁਝ ਤੁਹਾਡੇ ਵਿੱਚੋਂ ਵੀ ਇਦਾਂ ਦੇ ਵੀਰ ਭੈਣ ਹੋਣਗੇ ਜਿਹੜੇ ਇਹਨਾਂ ਚੀਜ਼ਾਂ ਬਾਰੇ ਜਾਣਕਾਰ ਨਹੀਂ ਹੋਣਗੇ ਕਿ Gap Up opening ਕੀ ਹੁੰਦੀ ਆ ਤੇ Gap Down opening ਕੀ ਹੁੰਦੀ ਆ। ਸੋ ਇਹਨਾਂ ਚੀਜ਼ਾਂ ਨੂੰ ਸਭ ਤੋਂ ਪਹਿਲਾਂ ਆਪਾਂ ਕਲੀਅਰ ਕਰਦੇ ਹਾਂ। ਸੋ ਉਦਾਹਰਨ ਦੇ ਤੌਰ ਤੇ ਤੁਸੀਂ ਮੰਨ ਲਓ ਕਿ Nifty ਚੌਵੀ ਹਜ਼ਾਰ ਪੰਜ ਸੌ ਪਚਵੰਜਾ ਤੇ ਅੱਜ ਸਾਢੇ ਤਿੰਨ ਵਜੇ ਬੰਦ ਹੋਈ, ਚੌਵੀ ਹਜ਼ਾਰ ਪੰਜ ਸੌ ਪਚਵੰਜਾ ਤੇ, ਠੀਕ ਹੈ। ਹੁਣ ਅਗਲੇ ਦਿਨ Nifty ਨੇ ਖੁੱਲ੍ਹਣਾ ਆ ਨੌ ਵੱਜ ਕੇ ਪੰਦਰਾਂ ਮਿੰਟ ਤੇ। ਹੁਣ ਅਗਲੇ ਦਿਨ ਦੇਖੋ ਨੌ ਵੱਜ ਕੇ ਪੰਦਰਾਂ ਮਿੰਟ ਤੇ ਜਦੋਂ Nifty ਖੁੱਲ੍ਹਦੀ ਆ, ਤੇ ਜੇ ਦੇਖੋ Nifty ਚੌਵੀ ਹਜ਼ਾਰ ਪੰਜ ਸੌ ਪਚਵੰਜਾ ਤੇ ਹੀ ਖੁੱਲ੍ਹਦੀ ਆ, ਠੀਕ ਹੈ। ਸੋ ਫਿਰ ਆਪਾਂ ਉਹਨੂੰ ਕਹਿੰਦੇ ਆ ਫਲੈਟ ਓਪਨਿੰਗ, ਫਿਰ ਆਪਾਂ ਉਹਨੂੰ ਕਹਿੰਦੇ ਆ ਫਲੈਟ ਓਪਨਿੰਗ। ਕਲੀਅਰ ਹੋ ਗਿਆ? ਜਿਹੜੀ ਜਗ੍ਹਾ ਤੇ ਬੰਦ ਹੋਈ ਆ, ਜੇ ਅਗਲੇ ਦਿਨ ਉਸੇ ਜਗ੍ਹਾ ਤੇ ਖੁੱਲੂਗੀ, ਐਗਜ਼ੈਕਟ ਉਸੇ ਜਗ੍ਹਾ ਤੇ, ਸੋ ਫਿਰ ਆਪਾਂ ਉਹਨੂੰ ਕਵਾਂਗੇ ਫਲੈਟ ਓਪਨਿੰਗ। ਤੇ ਜੇ ਦੇਖੋ Nifty ਅਗਲੇ ਦਿਨ ਚੌਵੀ ਹਜ਼ਾਰ ਪੰਜ ਸੌ ਸੱਤਰ ਜਾਂ ਫਿਰ ਚੌਵੀ ਪੰਜ ਸੌ ਅੱਸੀ ਜਾਂ ਫਿਰ ਇਸ ਤੋਂ ਵੀ ਉੱਤੇ ਖੁੱਲ੍ਹਦੀ ਆ, ਸੋ ਜਿਹੜੀ ਜਗ੍ਹਾ ਤੇ ਬੰਦ ਹੋਈ ਆ ਉਸ ਤੋਂ ਉੱਤੇ ਜੇ ਖੁੱਲ੍ਹਣ ਡਈ ਆ ਚੌਵੀ ਪੰਜ ਸੌ ਸੱਤਰ, ਚੌਵੀ ਪੰਜ ਸੌ ਅੱਸੀ ਜਾਂ ਫਿਰ ਉਸ ਤੋਂ ਵੀ ਉੱਤੇ ਖੁੱਲ੍ਹਣ ਡਈ ਆ, ਫਿਰ ਇਹਨੂੰ ਆਪਾਂ ਕਹਿੰਦੇ ਆ Gap Up opening, ਠੀਕ ਹੈ। ਮਤਲਬ Gap Up opening ਦਾ ਮਤਲਬ ਕੀ ਹੋਇਆ? ਚੌਵੀ ਪੰਜ ਸੌ ਪਚਵੰਜਾ ਤੋਂ ਸਿੱਧੀ ਚੌਵੀ ਪੰਜ ਸੌ ਸੱਤਰ ਖੁੱਲ੍ਹ ਗਈ, ਮਤਲਬ ਵੀਹ ਪੁਆਇੰਟ ਗੈਪ ਛੱਡ ਕੇ ਉੱਤੇ ਖੁੱਲ੍ਹ ਗਈ, Gap Up. ਕਲੀਅਰ ਹੋ ਗਿਆ? ਤੇ ਜੇ ਦੇਖੋ Nifty ਅਗਲੇ ਦਿਨ ਚੌਵੀ ਪੰਜ ਸੌ ਪਚਵੰਜਾ ਤੋਂ ਥੱਲੇ ਖੁੱਲ੍ਹ ਜਾਂਦੀ ਹੈ, ਚੌਵੀ ਪੰਜ ਸੌ ਤੀਹ, ਚੌਵੀ ਪੰਜ ਸੌ ਵੀਹ ਤੇ ਖੁੱਲ੍ਹਦੀ ਆ, ਸੋ ਫਿਰ ਉਹਨੂੰ ਆਪਾਂ ਕੀ ਕਹਿੰਦੇ ਆ? ਫਿਰ ਉਹਨੂੰ ਆਪਾਂ ਕਹਿੰਦੇ Gap Down opening. Gap ਮਤਲਬ ਕਿ ਵਿੱਚ ਜਗ੍ਹਾ ਛੱਡੀ, ਡਾਊਨ ਮਤਲਬ ਥੱਲੇ। ਪੰਜ ਸੌ ਪਚਵੰਜਾ ਤੇ ਬੰਦ ਹੋਈ ਸੀ, ਅਗਲੇ ਦਿਨ ਵੀਹ ਪੁਆਇੰਟ ਛੱਡ ਕੇ ਪੰਜ ਸੌ ਤੀਹ ਤੇ ਖੁੱਲ੍ਹ ਗਈ ਜਾਂ ਫਿਰ ਪੰਜ ਸੌ ਵੀਹ ਤੇ ਖੁੱਲ੍ਹ ਗਈ। ਸੋ ਵਿਚਕਾਰ ਜਿਹੜੀ ਜਗ੍ਹਾ ਛੱਡਤੀ ਉਹ ਹੋ ਗਿਆ ਗੈਪ। ਡਾਊਨ ਮਤਲਬ ਥੱਲੇ, Gap Down opening. ਸੋ ਜਿਹੜੀ ਜਗ੍ਹਾ ਤੇ ਦੇਖੋ Nifty ਬੰਦ ਹੋਈ ਸੀ, ਜੇ ਉਸ ਤੋਂ ਥੱਲੇ ਖੁੱਲ੍ਹਦੀ ਆ ਉਹ ਆਪਣੀ Gap Down opening ਆ। ਜਿਹੜੀ ਜਗ੍ਹਾ ਤੇ ਬੰਦ ਹੋਈ ਆ, ਜੇ ਉਸ ਤੋਂ ਉੱਤੇ ਖੁੱਲ੍ਹਦੀ ਆ ਉਹ ਆਪਣੀ Gap Up opening ਆ। ਤੇ ਜਿਹੜੀ ਜਗ੍ਹਾ ਤੇ ਬੰਦ ਹੋਈ ਆ, ਜੇ ਉਸੇ ਜਗ੍ਹਾ ਤੇ ਖੁੱਲ੍ਹਦੀ ਆ, ਫਿਰ ਉਹ ਆਪਣੀ ਫਲੈਟ ਓਪਨਿੰਗ ਆ। ਸੋ ਇਹ ਚੀਜ਼ਾਂ ਕਲੀਅਰ ਹੋ ਗਈਆਂ। ਹੁਣ ਦੇਖੋ ਅਗਲੇ ਦਿਨ Gap Up opening ਕਿਉਂ ਹੁੰਦੀ ਆ ਤੇ Gap Down opening ਕਿਉਂ ਹੁੰਦੀ ਆ ਤੇ ਕਿਵੇਂ ਆਪਾਂ ਨੂੰ ਪਤਾ ਲੱਗੇ ਕਿ ਅਗਲੇ ਦਿਨ Gap Up open ਹੋਊਗੀ ਜਾਂ ਫਿਰ Gap Down open ਹੋਊਗੀ। ਸੋ ਇਹਨਾਂ ਬਾਰੇ ਆਪਾਂ ਚੀਜ਼ਾਂ ਦੱਸਾਂਗੇ ਇਸ ਵੀਡੀਓ ਦੇ ਵਿੱਚ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ ਤੇ ਵੀਡੀਓ ਰਹੂਗੀ ਬਿਲਕੁਲ ਛੋਟੀ ਜੀ, ਕੋਸ਼ਿਸ਼ ਕਰਾਂਗੇ ਘੱਟ ਸਮੇਂ ਦੇ ਵਿੱਚ ਤੁਹਾਨੂੰ ਜ਼ਿਆਦਾ ਜਾਣਕਾਰੀ ਦੇਣ ਦੀ। ਸੋ ਸਭ ਤੋਂ ਪਹਿਲੀ ਚੀਜ਼ Gap Up ਓਪਨਿੰਗ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼, ਸੋ Gap Up ਓਪਨਿੰਗ ਬਾਰੇ ਆ ਲਿਖਿਆ ਹੋਇਆ। ਸੋ ਜੇ ਦੇਖੋ nifty ਦੇ ਵਿੱਚ ਡੇ ਟਾਈਮ ਫਰੇਮ ਤੇ ਅਪ ਟ੍ਰੈਂਡ ਹੈ, nifty ਉੱਤੇ ਜਾਣ ਡਈ ਹੈ, ਠੀਕ ਹੈ। ਹੁਣ ਉੱਤੇ ਦੇਖੋ nifty ਕਿਵੇਂ ਜਾਂਦੀ ਹੈ, ਉੱਤੇ ਇਦਾਂ ਜਾਂਦੀ ਹੈ, ਇਦਾਂ ਜਾਂਦੀ ਹੈ ਨਾ। ਸੋ ਡੇ ਟਾਈਮ ਫਰੇਮ ਤੇ ਜੇ ਦੇਖੋ nifty ਦੇ ਵਿੱਚ ਅਪ ਟ੍ਰੈਂਡ ਆ, ਤੇ ਅਪ ਟ੍ਰੈਂਡ ਦੇ ਵਿੱਚ ਜੇ ਡੇ ਟਾਈਮ ਫਰੇਮ ਤੇ ਕੋਈ ਬੁਲਿਸ਼ ਕੈਂਡਲਸਟਿਕ ਪੈਟਰਨ ਬਣਦਾ ਆ, ਕੋਈ ਦੇਖੋ ਡੇ ਟਾਈਮ ਫਰੇਮ ਤੇ ਹੈਮਰ ਬਣ ਗਿਆ, ਇਨਵਰਟਡ ਹੈਮਰ ਬਣ ਗਿਆ, ਬੁਲਿਸ਼ ਇਨਗਲਫਿੰਗ ਬਣ ਗਿਆ। ਸੋ ਕੋਈ ਵੀ ਦੇਖੋ ਬੁਲਿਸ਼ ਬੁਲਿਸ਼ ਇਨ ਆਪਣਾ ਬੁਲਿਸ਼ ਕੈਂਡਲਸਟਿਕ ਪੈਟਰਨ ਬਣਦਾ ਹੈ, ਠੀਕ ਹੈ। ਕੋਈ ਵੀ ਬੁਲਿਸ਼ ਕੈਂਡਲਸਟਿਕ ਪੈਟਰਨ ਬਣਦਾ, hammer, inverted hammer, bullish engulfing ਤੇ ਇਦਾਂ ਦੇ ਹੋਰ ਵੀ ਬਹੁਤ ਸਾਰੇ ਜਿਨ੍ਹਾਂ ਬਾਰੇ ਆਪਾਂ ਤਕਰੀਬਨ ਸਾਰਿਆਂ ਬਾਰੇ ਵੀਡੀਓਜ਼ ਪਾ ਚੁੱਕੇ ਹਾਂ। ਸੋ ਕੋਈ ਵੀ ਜੇ ਬੁਲਿਸ਼ ਕੈਂਡਲ ਬਣਦਾ ਆ, ਕੈਂਡਲਸਟਿਕ ਪੈਟਰਨ ਬਣਦਾ ਹੈ, ਕੋਈ ਵੀ ਬੁਲਿਸ਼ ਕੈਂਡਲਸਟਿਕ ਪੈਟਰਨ ਬਣਦਾ ਹੈ ਅਪ ਟ੍ਰੈਂਡ ਦੇ ਵਿੱਚ nifty ਦੇ ਵਿੱਚ, ਸੋ ਫਿਰ nifty ਅਗਲੇ ਦਿਨ Gap Up ਓਪਨ ਹੋ ਸਕਦੀ ਆ। ਇਹ ਆਪਣੀ ਪਹਿਲੀ ਸਿਚੁਏਸ਼ਨ, ਇਹ ਆਪਣੇ ਪਹਿਲੇ ਹਾਲਾਤ ਜਿਨ੍ਹਾਂ ਦੇ ਵਿੱਚ ਅਗਲੇ ਦਿਨ Nifty Gap Up ਓਪਨਿੰਗ ਹੋ ਸਕਦੀ ਆ, ਠੀਕ ਹੈ। ਦੂਜੀ ਕੀ ਆ? ਦੂਜੀ ਦੇਖੋ ਬ੍ਰੇਕ ਆਊਟ। ਜੇ ਦੇਖੋ nifty ਨੇ ਡੇ ਟਾਈਮ ਫਰੇਮ ਤੇ ਚਾਰ ਪੰਜ ਕੈਂਡਲਾਂ ਦਾ ਜਾਂ ਫਿਰ ਦੋ ਤਿੰਨ ਕੈਂਡਲਾਂ ਦਾ ਇਦਾਂ ਕਰਕੇ ਕੰਸੋਲੀਡੇਟ ਕਰਕੇ ਬ੍ਰੇਕ ਆਊਟ ਕੀਤਾ ਹੈ, ਥੋੜਾ ਜਿਹਾ ਬ੍ਰੇਕ ਆਊਟ ਕਰਕੇ ਪਿਛਲੇ ਜਿਹੜੇ ਕੈਂਡਲ ਸੀ ਉਹਨਾਂ ਸਾਰਿਆਂ ਕੈਂਡਲਾਂ ਦੀ ਬਾਡੀ ਤੋਂ ਉੱਤੇ ਬਾਡੀ ਉਹਨੇ ਕਲੋਜ਼ ਕਰਤੀ ਹੈ, ਠੀਕ ਹੈ। ਸੋ ਇਹ ਦੇਖੋ ਬਹੁਤ ਜ਼ਿਆਦਾ ਕੈਂਡਲ ਵੀ ਹੋ ਸਕਦੇ ਆ, ਪੰਜ ਛੇ ਸੱਤ ਅੱਠ ਕੈਂਡਲ ਵੀ ਹੋ ਸਕਦੇ ਆ, ਦੋ ਤਿੰਨ ਕੈਂਡਲ ਵੀ ਹੋ ਸਕਦੇ ਆ, ਪਰ ਜੇ ਦੇਖੋ ਸਾਰੇ ਪਿਛਲੇ ਕੈਂਡਲਾਂ ਦੀ ਬਾਡੀ ਤੋਂ ਉੱਤੇ ਕੈਂਡਲ ਉਹਨੇ ਕਲੋਜ਼ ਕਰਤਾ ਹੈ, ਸੋ ਫਿਰ ਇਹਨੂੰ ਆਪਾਂ ਕਹਿੰਦੇ ਬ੍ਰੇਕ ਆਊਟ, ਬ੍ਰੇਕ ਆਊਟ। ਸੋ ਇਸ ਸਿਚੁਏਸ਼ਨ ਦੇ ਵਿੱਚ ਵੀ, ਇਸ ਹਾਲਾਤ ਦੇ ਵਿੱਚ ਵੀ ਅਗਲੇ ਦਿਨ ਆਪਾਂ ਨੂੰ Gap Up ਓਪਨਿੰਗ ਦੇਖਣ ਨੂੰ ਮਿਲਦੀ ਆ। ਸੋ ਇਹ ਦੋ ਹਾਲਾਤ ਹੋ ਗਏ ਜਿਨ੍ਹਾਂ ਦੇ ਨਾਲ ਆਪਾਂ ਨੂੰ ਅਗਲੇ ਦਿਨ nifty ਦੇ ਵਿੱਚ Gap Up ਓਪਨਿੰਗ ਦੇਖਣ ਨੂੰ ਮਿਲਦੀ ਆ। ਹੁਣ ਜੇ ਆਪਾਂ ਗੱਲ ਕਰੀਏ ਗੈਪ ਡਾਊਨ ਓਪਨਿੰਗ ਦੀ, ਸੋ ਸਭ ਤੋਂ ਪਹਿਲਾਂ ਦੇਖੋ ਰੀਜ਼ਨ ਗੈਪ ਡਾਊਨ ਓਪਨਿੰਗ ਦਾ। ਜੇ ਦੇਖੋ ਡਾਊਨ ਟ੍ਰੈਂਡ ਆ, nifty ਥੱਲੇ ਜਾਣ ਡਈ ਆ, nifty ਜੇ ਥੱਲੇ ਜਾਣ ਡਈ ਡਾਊਨ ਟ੍ਰੈਂਡ ਆ ਡੇ ਟਾਈਮ ਫਰੇਮ ਤੇ, ਤੇ ਡੇ ਟਾਈਮ ਫਰੇਮ ਤੇ ਡਾਊਨ ਟ੍ਰੈਂਡ ਦੇ ਵਿੱਚ ਜੇ ਦੇਖੋ ਬੀਰਿਸ਼ ਕੈਂਡਲਸਟਿਕ ਪੈਟਰਨ ਬਣਦਾ ਹੈ, ਬੀਰਿਸ਼ ਕੈਂਡਲਸਟਿਕ ਪੈਟਰਨ ਯਾਨੀ ਕਿ shooting star day time frame ਤੇ, ਹੈਂਗਿੰਗ ਮੈਨ ਜਾਂ ਫਿਰ ਬੀਰਿਸ਼ ਇਨਗਲਫਿੰਗ, ਕੋਈ ਵੀ ਬੀਰਿਸ਼ ਕੈਂਡਲਸਟਿਕ ਪੈਟਰਨ ਬਣਦਾ ਹੈ ਡੇ ਟਾਈਮ ਫਰੇਮ ਤੇ ਡਾਊਨ ਟ੍ਰੈਂਡ ਦੇ ਵਿੱਚ, ਸੋ ਫਿਰ nifty ਅਗਲੇ ਦਿਨ ਗੈਪ ਡਾਊਨ ਓਪਨਿੰਗ ਹੋ ਸਕਦੀ ਹੈ। ਇਹ ਦੇਖੋ ਪਹਿਲੀ ਸਿਚੁਏਸ਼ਨ ਹੋ ਗਈ, ਪਹਿਲੇ ਹਾਲਾਤ ਹੋ ਗਏ ਗੈਪ ਡਾਊਨ ਓਪਨਿੰਗ ਦੇ। ਦੂਜੇ ਹਾਲਾਤ ਕੀ ਆ? ਦੇਖੋ ਜੇ nifty ਡੇ ਟਾਈਮ ਫਰੇਮ ਤੇ ਕਿਸੇ ਇੱਕ ਸਪੋਰਟ ਤੇ ਰੁਕੀ ਹੋਈ ਸੀ, ਦੋ ਤਿੰਨ ਕੈਂਡਲ ਰੁਕੇ ਜਾਂ ਫਿਰ ਪੰਜ ਛੇ ਕੈਂਡਲ ਰੁਕੇ, ਤੇ ਫਿਰ ਉਸ ਤੋਂ ਬਾਅਦ ਉਹਨੇ ਇੱਕ ਦਿਨ ਬ੍ਰੇਕ ਡਾਊਨ ਕਰਤਾ। ਬ੍ਰੇਕ ਡਾਊਨ ਦਾ ਮਤਲਬ ਕੀ ਹੈ ਕਿ ਪਿਛਲੇ ਸਾਰੇ ਕੈਂਡਲਾਂ ਦੀ ਬਾਡੀ ਤੋਂ ਥੱਲੇ ਬਾਡੀ ਉਸ ਕੈਂਡਲ ਨੇ ਕਲੋਜ਼ ਕੀਤੀ ਜਦੋਂ ਦੇਖੋ ਸਾਢੇ ਤਿੰਨ ਵਜੇ ਮਾਰਕੀਟ ਬੰਦ ਹੋਈ। ਸੋ ਫਿਰ ਅਗਲੇ ਦਿਨ ਕੀ ਹੋਊਗਾ? ਅਗਲੇ ਦਿਨ nifty ਦੇ ਵਿੱਚ ਆਪਾਂ ਨੂੰ ਗੈਪ ਡਾਊਨ ਓਪਨਿੰਗ ਦੇਖਣ ਨੂੰ ਮਿਲੂਗੀ।
ਸੋ ਇਹ ਦੋ ਸਿਚੁਏਸ਼ਨਾਂ ਹੈ ਗੈਪ ਡਾਊਨ ਓਪਨਿੰਗ ਦੀਆਂ। ਹੁਣ ਦੇਖੋ, ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਆਪਾਂ ਪ੍ਰਮਾਣ ਵੀ ਇਹਨਾਂ ਦੇ ਦੇਖ ਲੈਂਦੇ, ਚਾਰਟ 'ਤੇ ਦੇਖ ਲੈਂਦੇ ਹਾਂ। ਸੋ ਚਾਰਟ 'ਤੇ ਆਪਾਂ ਹਾਲਾਤ ਦੇਖਦੇ ਹਾਂ। ਸੋ ਸਭ ਤੋਂ ਪਹਿਲੀ ਚੀਜ਼ Gap Up opening. ਸੋ ਜਿਵੇਂ ਦੇਖੋ ਮੈਂ ਤੁਹਾਨੂੰ ਕਿਹਾ ਕਿ ਬ੍ਰੇਕ ਆਊਟ, ਕਿ ਇੱਕ ਜਗ੍ਹਾ 'ਤੇ ਦੇਖੋ ਦੋ, ਤਿੰਨ, ਚਾਰ ਜਾਂ ਫਿਰ ਪੰਜ, ਛੇ, ਸੱਤ ਕੈਂਡਲ ਜੇ ਰੁਕੇ ਆ ਤੇ ਉਸ ਤੋਂ ਬਾਅਦ ਆ ਕੋਈ ਕੈਂਡਲ ਉੱਤੇ ਕਲੋਜ਼ ਕਰ ਜਾਂਦਾ ਉਹਨਾਂ ਪਿਛਲੇ ਕੈਂਡਲਾਂ ਦੀ ਬਾਡੀ ਤੋਂ। ਸੋ ਅਗਲੇ ਦਿਨ ਆਪਾਂ ਨੂੰ Gap Up opening ਦੇਖਣ ਨੂੰ ਮਿਲ ਸਕਦੀ। ਜਿਵੇਂ ਕਿ ਦੇਖੋ ਇੱਥੇ ਇੱਕ ਕੈਂਡਲ, ਦੋ ਕੈਂਡਲ, ਤਿੰਨ ਕੈਂਡਲ, ਤਿੰਨ ਕੈਂਡਲ ਸੀ, ਚੌਥੇ ਕੈਂਡਲ ਨੇ ਉੱਤੇ ਕਲੋਜ਼ ਕੀਤਾ, ਚੌਥੇ ਕੈਂਡਲ ਦੀ ਬਾਡੀ ਪਿਛਲੇ ਸਾਰੇ ਕੈਂਡਲਾਂ ਦੀ ਬਾਡੀ ਤੋਂ ਉੱਤੇ, ਤੇ ਫਿਰ ਉਸ ਤੋਂ ਬਾਅਦ ਅਗਲੇ ਦਿਨ ਆਪਾਂ ਨੂੰ Gap Up opening ਦੇਖਣ ਨੂੰ ਮਿਲੀ। ਸੋ ਅਗਲੇ ਦਿਨ ਜੇ ਆਪਾਂ ਦੇਖੀਏ ਇਹਦੇ ਵਿੱਚ ਕਿੰਨੀ ਪੁਆਇੰਟਾਂ ਦੀ Gap Up opening ਹੋਈ ਹੈ। ਸੋ ਇੱਥੋਂ ਦੇਖੋ ਤੁਸੀਂ, ਇਹ ਆਪਣੀ ਚੌਵੀ ਪੰਜੀ ਤਿੰਨ ਸੌ ਪੰਜੀ ਤੇ ਅਗਲੇ ਦਿਨ ਜਿਹੜੀ ਮਾਰਕੀਟ ਖੁੱਲੀ ਆ ਉਹ ਖੁੱਲੀ ਆ ਆਪਣੀ ਪੰਜੀ ਤਿੰਨ ਸੌ ਚੁਰਾਨਵੇਂ, ਯਾਨੀ ਕਿ ਸੱਤਰ ਪੁਆਇੰਟ ਸੱਤਰ ਪੁਆਇੰਟ Gap Up ਖੁੱਲੀ ਆ। ਠੀਕ ਹੈ, ਇਹ ਹੋ ਗਿਆ ਦੇਖੋ ਆਪਣੀ ਪਹਿਲੀ ਸਿਚੁਏਸ਼ਨ, ਪਹਿਲੇ ਹਾਲਾਤ। ਦੂਜੇ ਦੇਖੋ, ਹੁਣ ਦੇਖੋ Nifty ਦੇ ਵਿੱਚ ਕੀ ਆ, ਹਰੇ ਕੈਂਡਲ ਬਣ ਡੇ, ਬ੍ਰੇਕਆਊਟ ਹੋਇਆ। ਸੋ ਕੀ ਆ? ਅਪ ਟ੍ਰੈਂਡ ਆ, ਅਪ ਟ੍ਰੈਂਡ ਆ। ਸੋ Nifty ਦੇ ਵਿੱਚ ਅਪ ਟ੍ਰੈਂਡ ਦੇ ਵਿੱਚ ਇੱਥੇ ਕਿਹੜਾ ਕੈਂਡਲ ਬਣਿਆ? ਇੱਥੇ ਕੈਂਡਲ ਬਣਿਆ ਇਨਵਰਟਡ ਹੈਮਰ, ਇਨਵਰਟਡ ਹੈਮਰ ਬਣਿਆ। ਅਗਲੇ ਕੈਂਡਲ ਨੇ ਕੀ ਕੀਤਾ? ਇਹਦਾ ਹਾਈ ਬ੍ਰੇਕ ਕਰਤਾ। ਸੋ ਇਨਵਰਟਡ ਹੈਮਰ ਐਕਟੀਵੇਟ ਹੋ ਗਿਆ। ਸੋ ਉਸ ਤੋਂ ਬਾਅਦ ਤੁਸੀਂ ਦੇਖੋ, ਉਸ ਤੋਂ ਬਾਅਦ ਤੁਸੀਂ ਦੇਖੋ ਅੱਜ ਇਹਦੇ ਵਿੱਚ ਆਪਾਂ ਨੂੰ Gap Up opening ਦੇਖਣ ਨੂੰ ਮਿਲੀ। ਦੇਖੋ ਜਿਹੜਾ ਲਾਲ ਕੈਂਡਲ ਹੁੰਦਾ ਆ, ਲਾਲ ਕੈਂਡਲ ਜਿਹੜਾ ਹੁੰਦਾ ਉਤਲੇ ਬੰਨਿਓ ਸ਼ੁਰੂ ਹੁੰਦਾ ਤੇ ਥੱਲੇ ਆ ਕੇ ਕਲੋਜ਼ ਹੁੰਦਾ। ਜਿਹੜਾ ਹੜਾ ਜਿਹੜਾ ਹਰਾ ਕੈਂਡਲ ਹੁੰਦਾ ਹੈ ਉਹ ਥੱਲਿਓਂ ਸ਼ੁਰੂ ਹੁੰਦਾ ਤੇ ਉੱਤੇ ਜਾ ਕੇ ਬੰਦ ਹੁੰਦਾ। ਠੀਕ ਹੈ, ਸੋ ਓਪਨਿੰਗ ਦੇਖੋ ਇੱਥੇ ਆ, ਇੱਥੇ ਮਾਰਕੀਟ ਖੁੱਲੀ ਸੀ ਆਪਣੀ। ਹੁਣ ਥੋੜ੍ਹਾ ਜਿਹਾ ਮੈਂ ਤੁਹਾਨੂੰ ਇੱਥੇ ਨਾ ਦੱਸ ਦਿੰਦਾ ਕਿ ਕਿੰਨੇ ਪੁਆਇੰਟਾਂ ਦੀ ਇਹਦੇ ਵਿੱਚ ਆਪਾਂ ਨੂੰ Gap Up opening ਦੇਖਣ ਨੂੰ ਮਿਲੀ ਆ। ਸੋ ਪਿਛਲੇ ਦਿਨ ਦੀ ਦੇਖੋ ਕਲੋਜ਼ਿੰਗ ਆਇਆ, ਲਾਲ ਕੈਂਡਲ ਦੀ ਕਲੋਜ਼ਿੰਗ ਥੱਲੇ ਹੁੰਦੀ ਹੈ। ਸੋ ਪੰਜੀ ਅੱਠ ਸੌ ਸਤਾਹਠ, ਠੀਕ ਹੈ, ਤੇ ਅਗਲੇ ਦਿਨ ਜਿਹੜੀ ਓਪਨਿੰਗ ਹੋਈ ਆ ਉਹ ਛੱਬੀ ਜ਼ੀਰੋ ਅਠਵੰਜਾ, ਮਤਲਬ ਕਿ ਛੱਬੀ ਹਜ਼ਾਰ ਤੋਂ ਉੱਤੇ, ਛੱਬੀ ਜ਼ੀਰੋ ਪੰਜਾਹ ਲਾ ਲਓ ਤੁਸੀਂ। ਤੇ ਇੱਥੇ ਕਿੰਨਾ ਸੀ ਆਪਣਾ, ਮਤਲਬ ਕਿ ਇੱਕ ਸੌ ਤੀਹ ਤੇ ਪੰਜਾਹ, ਇੱਕ ਸੌ ਅੱਸੀ ਪੁਆਇੰਟ Gap Up ਖੁੱਲੀ ਸੀ ਮਾਰਕੀਟ, ਇੱਕ ਸੌ ਅੱਸੀ ਪੁਆਇੰਟ ਇਨਵਰਟਡ ਹੈਮਰ ਦੇ ਨਾਲ। ਸੋ ਇਹ ਦੋਵੇਂ ਚੀਜ਼ਾਂ ਆਪਾਂ ਦੇਖ ਲਈਆਂ ਅਪ ਟ੍ਰੈਂਡ ਵਾਲੀਆਂ। ਹੁਣ ਜੇ ਆਪਾਂ ਗੱਲ ਕਰੀਏ ਡਾਊਨ ਟ੍ਰੈਂਡ ਵਾਲੀਆਂ, ਸੋ ਡਾਊਨ ਟ੍ਰੈਂਡ ਦੇ ਵਿੱਚ ਸਭ ਤੋਂ ਪਹਿਲੀ ਕੰਡੀਸ਼ਨ, ਸਭ ਤੋਂ ਪਹਿਲੀ ਚੀਜ਼ ਜਿਵੇਂ ਦੇਖੋ ਮੈਂ ਤੁਹਾਨੂੰ ਕਿਹਾ ਬ੍ਰੇਕ ਆਊਟ, ਇੱਥੇ ਦੇਖੋ ਕੰਸੋਲੀਡੇਟ ਹੋਇਆ, ਇੱਕ ਕੈਂਡਲ, ਦੋ ਕੈਂਡਲ, ਤਿੰਨ ਕੈਂਡਲ, ਚਾਰ, ਪੰਜ, ਛੇ ਤੇ ਸੱਤਵੇਂ ਕੈਂਡਲ ਨੇ ਪਿਛਲੇ ਸਾਰੇ ਕੈਂਡਲਾਂ ਦੀ ਬਾਡੀ ਤੋਂ ਥੱਲੇ ਕਲੋਜ਼ ਕਰਤਾ, ਬ੍ਰੇਕਡਾਊਨ ਹੋ ਗਿਆ। ਸੋ ਬ੍ਰੇਕਡਾਊਨ ਹੋ ਗਿਆ, ਇੱਥੇ ਮਾਰਕੀਟ ਬੰਦ ਹੋਈ, ਲਾਲ ਕੈਂਡਲ ਇੱਥੇ ਥੱਲੇ ਬੰਦ ਹੁੰਦਾ, ਇੱਥੇ ਬੰਦ ਹੋਈ ਤੇ ਅਗਲੇ ਦਿਨ ਦੇਖੋ ਇੱਥੇ ਖੁੱਲੀ ਆ। ਹੁਣ ਇਹਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਦੇ ਕਿੰਨੇ ਪੁਆਇੰਟਾਂ ਦੀ ਗੈਪ ਡਾਊਨ ਓਪਨਿੰਗ ਹੋਈ ਆ। ਸੋ ਇੱਥੇ ਦੇਖੋ ਤੁਸੀਂ ਪੰਜੀ ਤਿੰਨ ਸੌ ਚੁਰੰਜਾ ਤੇ ਇੱਥੇ ਦੇਖੋ ਤੁਸੀਂ ਪੰਜੀ ਦੋ ਸੌ ਛਪੰਜਾ, ਇੱਥੇ ਤਿੰਨ ਸੌ ਚੁਰੰਜਾ ਸੀ, ਹਾਂ, ਮਤਲਬ ਆਲਮੋਸਟ ਸੌ ਪੁਆਇੰਟ, ਸੌ ਪੁਆਇੰਟ ਥੱਲੇ ਖੁੱਲੀ, ਠੀਕ ਹੈ। ਤੇ ਉਸ ਤੋਂ ਇਲਾਵਾ ਆਪਾਂ ਹੁਣ ਕੈਂਡਲ ਸਟਿਕ ਪੈਟਰਨ ਵਾਲਾ ਵੀ ਦੇਖ ਲੈਂਦੇ ਹਾਂ। ਹੁਣ ਦੇਖੋ, ਜਦੋਂ Nifty ਥੱਲੇ ਜਾਣ ਹੀ ਰਹੀ ਸੀ, ਸੋ ਕੈਂਡਲ ਸਟਿਕ ਪੈਟਰਨ ਦਾ ਵੀ ਉਸ ਤੋਂ ਇਲਾਵਾ ਆਪਾਂ ਦੇਖ ਲੈਂਦੇ ਹਾਂ। ਸੋ ਡੇ ਟਾਈਮ ਫਰੇਮ ਤੇ ਕੈਂਡਲ ਸਟਿਕ ਪੈਟਰਨ ਆਪਾਂ ਨੂੰ ਲਾਗੇ ਕੋਈ ਨਜ਼ਰ ਆਉਣ ਨਹੀਂ ਡਿਆ। ਸੋ ਇੱਥੇ ਤੁਸੀਂ ਇੱਕ ਦੇਖ ਸਕਦੇ ਜੋ, ਆਹ ਦੇਖੋ, ਡਾਊਨ ਟ੍ਰੈਂਡ ਚੱਲਣ ਡਿਆ ਸੀ, ਡੇ ਟਾਈਮ ਫਰੇਮ ਤੇ ਹੈਂਗਿੰਗ ਮੈਨ ਬਣਿਆ, ਹੈਂਗਿੰਗ ਮੈਨ ਬਣਿਆ। ਹੁਣ ਦੇਖੋ, ਇਹ ਇਸ ਕੈਂਡਲ ਦੀ ਜਿਹੜੀ ਕਲੋਜ਼ਿੰਗ ਸੀ ਇੱਥੇ ਸੀ, ਇਹ ਤੁਸੀਂ ਦੇਖ ਲਓ ਚੌਵੀ ਅੱਠ ਸੌ ਪੰਜਾਹ ਦੇ ਆਸ-ਪਾਸ ਹੈ, ਚੌਵੀ ਅੱਠ ਸੌ ਪੰਜਾਹ ਦੇ ਆਸ-ਪਾਸ। ਤੇ ਅਗਲੇ ਦਿਨ ਜਿਹੜੀ ਖੁੱਲੀ ਆ, ਹਰਾ ਕੈਂਡਲ ਜਿਹੜਾ ਦੇਖੋ ਥੱਲਿਓਂ ਬਣਨਾ ਸ਼ੁਰੂ ਹੁੰਦਾ, ਥੱਲਿਓਂ ਬਣਨਾ ਸ਼ੁਰੂ ਹੁੰਦਾ ਤੇ ਉੱਤੇ ਜਾ ਕੇ ਇਹ ਬੰਦ ਹੁੰਦਾ, ਠੀਕ ਹੈ। ਸੋ ਇਹਦੀ ਦੇਖੋ ਓਪਨਿੰਗ ਜਿਹੜੀ ਹੋਈ ਆ, ਇਹ ਦੇਖੋ ਆਪਣੀ ਚੌਵੀ ਛੇ ਸੌ ਪੰਜਾਹ ਦੇ ਆਸ-ਪਾਸ ਹੋਈ ਆ, ਤੇ ਚੌਵੀ ਅੱਠ ਸੌ ਪੰਜਾਹ ਤੋਂ ਚੌਵੀ ਛੇ ਸੌ ਪੰਜਾਹ, ਯਾਨੀ ਕਿ ਸਿੱਧਾ ਦੋ ਸੌ ਪੁਆਇੰਟ, ਦੋ ਸੌ ਪੁਆਇੰਟ ਗੈਪ ਡਾਊਨ ਓਪਨਿੰਗ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀ ਸੀ। ਸੋ ਇਹ ਦੋ ਤਰੀਕੇ ਆ, ਡੇ ਟਾਈਮ ਫਰੇਮ ਤੇ ਜਿਹੜੀ ਕੈਂਡਲਸਟਿਕ ਪੈਟਰਨ ਟ੍ਰੈਂਡ ਦੇ ਨਾਲ, ਜੇ ਡਾਊਨ ਟ੍ਰੈਂਡ ਆ ਸੋ ਡੇ ਟਾਈਮ ਫਰੇਮ ਤੇ ਜਿਹੜੇ ਥੱਲੇ ਵਾਲੇ ਬੀਰਿਸ਼ ਕੈਂਡਲਸਟਿਕ ਪੈਟਰਨ ਆ ਉਹਨਾਂ ਦੇ ਨਾਲ ਗੈਪ ਡਾਊਨ ਓਪਨਿੰਗ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਆ, ਤੇ ਜੇ ਅਪ ਟ੍ਰੈਂਡ ਆ ਤੇ ਜਿਹੜੇ ਬੁਲਿਸ਼ ਕੈਂਡਲਸਟਿਕ ਪੈਟਰਨ ਆ ਉਹਨਾਂ ਦੇ ਨਾਲ ਆਪਾਂ ਨੂੰ Gap Up ਓਪਨਿੰਗ ਦੇਖਣ ਨੂੰ ਮਿਲ ਸਕਦੀ ਹੈ। ਤੇ ਦੂਜਾ ਕੀ ਆ, ਬ੍ਰੇਕ ਆਊਟ ਤੇ ਬ੍ਰੇਕ ਡਾਊਨ। ਜੇ ਦੇਖੋ ਕੰਸੋਲੀਡੇਟ ਹੋ ਕੇ ਡੇ ਟਾਈਮ ਫਰੇਮ ਤੇ ਬ੍ਰੇਕ ਡਾਊਨ ਹੋਇਆ, ਫਿਰ ਆਪਾਂ ਨੂੰ ਅਗਲੇ ਦਿਨ ਗੈਪ ਡਾਊਨ ਓਪਨਿੰਗ ਦੇਖਣ ਨੂੰ ਮਿਲ ਸਕਦੀ ਆ। ਤੇ ਜੇ ਦੇਖੋ ਡੇ ਟਾਈਮ ਫਰੇਮ ਤੇ ਕੰਸੋਲੀਡੇਟ ਹੋ ਕੇ ਬ੍ਰੇਕਆਊਟ ਹੋਇਆ, ਸੋ ਫਿਰ ਆਪਾਂ ਨੂੰ ਅਗਲੇ ਦਿਨ Gap Up ਓਪਨਿੰਗ ਦੇਖਣ ਨੂੰ ਮਿਲ ਸਕਦੀ ਆ। ਸੋ ਇਹ ਸੀ ਆਪਣਾ Gap Up ਤੇ ਗੈਪ ਡਾਊਨ ਓਪਨਿੰਗ ਬਾਰੇ। ਉਮੀਦ ਆ ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਸਵਾਲ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।